ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਬਿਆਲਾ ਤੇ ਅੱਜ ਅਸੀਂ ਹੈਗੇ ਹਾਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਬਾਹਰ, ਜਿੱਥੇ ਅੱਜ ਬੜੇ ਹੀ ਸ਼ਰਧਾ ਭਾਵ ਦੇ ਨਾਲ ਗੁਰੂ ਲਾਧੋ ਰੇ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ। ਅ, ਮੇਰੇ ਪਿੱਛੇ ਵੇਖ ਸਕਦੇ ਹੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ ਅਤੇ ਅੱਜ ਭਾਵੇਂ ਗਰਮੀ ਦਾ ਮੌਸਮ ਹੈ, ਪਰ ਉਸ ਦੇ ਬਾਵਜੂਦ ਜਿਹੜੀਆਂ ਨੇ ਸੰਗਤਾਂ ਦੇ ਵਿੱਚ ਵੀ ਉਤਸ਼ਾਹ ਦੀ ਕੋਈ ਕਮੀ ਨਹੀਂ ਹੈਗੀ ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਹੈ ਉਹਦੇ ਵੱਲੋਂ ਵੀ ਪ੍ਰਬੰਧਾਂ ਦੀ ਕਿਸੇ ਵੀ ਤਰੀਕੇ ਦੀ ਕੋਈ ਜਿਹੜੀ ਕਮੀ ਜਿਹੜੀ ਅੱਜ ਨਹੀਂ ਹੈਗੀ। ਅ, ਭਾਂਤ ਭਾਂਤ ਦੇ ਜਿਹੜੇ ਨੇ ਉਹ ਸਟਾਲ ਲੱਗੇ ਹੋਏ ਨੇ ਅਤੇ ਸਟਾਲਾਂ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਬਹੁਤ ਸਾਰੀ ਭੀੜ ਹੈ। ਦੀਵਾਨ ਹਾਲ ਦੇ ਅੰਦਰ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ, ਜਿੱਥੇ ਉਹ Gurbani ਅਤੇ ਆਪਣੇ ਧਰਮ ਦੇ ਨਾਲ ਜੁੜਿਆ ਹੋਇਆ ਇਤਿਹਾਸ ਜਿਹੜਾ ਹੈ, ਉਸ ਨੂੰ ਜਿਹੜਾ ਉਹ ਸੁਣ ਰਹੇ ਨੇ, ਉਸ ਨੂੰ ਆਪਣੇ ਬੱਚਿਆਂ ਨੂੰ ਸੁਣਾ ਰਹੇ ਨੇ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰੂ ਘਰ ਦੇ ਅੰਦਰ, ਇੱਥੇ ਜਿੱਥੇ ਤੁਹਾਨੂੰ ਅਸੀਂ ਵੱਖ-ਵੱਖ ਤਸਵੀਰਾਂ ਜਿਹੜੀਆਂ ਦਿਖਾਉਂਦੇ ਹਾਂ ਅਤੇ ਨਾਲ ਹੀ ਅਗਰ ਬਾਹਰ ਦੀ ਗੱਲ ਕੀਤੀ ਜਾਵੇ ਤਾਂ ਸੰਗਤਾਂ ਦੇ ਠਾਠਾ ਮਾਰਦੇ ਇਕੱਠ ਨੂੰ ਵੇਖਦੇ ਹੋਇਆਂ ਜਿਹੜਾ ਹੈ, ਇੱਥੋਂ ਦੇ ਲੋਕਲ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਗੁਰੂ ਘਰ ਨੂੰ ਆਉਣ ਵਾਲੀਆਂ ਸਾਰੀਆਂ ਸਟਰੀਟਸ ਜਿਹੜੀਆਂ ਨੇ ਉਹਨਾਂ ਨੂੰ ਬਲੌਕ ਕੀਤਾ ਗਿਆ ਤਾਂ ਜੋ ਕਿਸੇ ਵੀ ਤਰੀਕੇ ਦੀ ਕੋਈ ਮੁਸ਼ਕਲ ਨਾ ਆਵੇ। ਅਤੇ ਹੁਣ ਸਿਰਫ ਜਿਹੜੇ ਨੇ ਸਾਢੇ ਬਾਰਾਂ ਦਾ ਟਾਈਮ ਹੈਗਾ ਹੈ, ਲੇਕਿਨ ਜਿਉਂ-ਜਿਉਂ ਸਮਾਂ ਅੱਗੇ ਨੂੰ ਵਧੇਗਾ ਤਿਉਂ-ਤਿਉਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਹੋਰ ਵੀ ਇੱਥੇ ਜਿਹੜਾ ਵਧੇਗਾ। ਆਓ ਜੀ ਗੁਰ- ਲੈ ਕੇ ਚੱਲਦੇ ਹਾਂ ਤੁਹਾਨੂੰ ਗੁਰੂ ਘਰ ਦੇ ਅੰਦਰ, ਜਿੱਥੇ ਚੱਲਦੇ ਆ ਅ, ਬਾਬਾ ਮੱਖਣ ਸ਼ਾਹ ਲੁਬਾਣਾ ਦੀ ਯਾਦ ਦੇ ਵਿੱਚ ਗੁਰੂ ਲਾਧੋ ਰੇ ਦਿਹਾੜਾ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ। ਬਿਲਪ ਕਰੇ ਚਾਤ੍ਰਿਕ ਕੀ ਨਾਈ, ਬਿਲਪ ਕਰੇ ਚਾਤ੍ਰਿਕ ਕੀ ਨਾਈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ।
ਧੰਨ ਧੰਨ ਸ਼੍ਰੀ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਪਿਆਰੀ ਸਾਧ ਸੰਗਤ ਜੀਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਿਸਤਾਰ ਨਾਲ ਭਾਈ ਸਾਹਿਬ ਨੇ ਆਪ ਜੀ ਨੂੰ ਇਹਨਾਂ ਕਥਾ ਵਿਚਾਰਾਂ ਜੋੜਿਆ, ਬਹੁਤ ਬਹੁਤ ਧੰਨਵਾਦ। ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਸਾਰਾ ਦਿਨ ਦਾ ਕੀਰਤਨ ਦਰਬਾਰ ਗੁਰੂ ਲਾਧੋ ਰੇ ਦਿਵਸ ਨੂੰ ਸਮ- ਸਮਰਪਿਤ ਹੈ। ਸਵੇਰ ਤੋਂ ਹੀ ਹਾਜ਼ਰੀ ਭਰ ਰਹੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਮੇਰੇ ਵੀਰਾਂ ਨੇ ਬਾਹਰ ਸਟਾਲ ਲਾ ਕੇ ਸੰਗਤਾਂ ਦੇ ਖਾਣ ਪੀਣ ਦੇ ਪ੍ਰਬੰਧ ਕੀਤੇ ਹੋਏ ਹਨ।
ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ।
ਦੇਸ਼ ਤੇ ਵਿਦੇਸ਼ ਵਿੱਚ ਉਹਦਾ ਕਾਰੋਬਾਰ ਸੀ, ਚਲਦੇ ਸੀ ਬੇੜੇ ਕਈ, ਵੱਡਾ ਸ਼ਾਹੂਕਾਰ ਸੀ। ਪੇਸ਼ਾ ਵਣਜ ਵਪਾਰ, ਨਾਲੇ Sikhi ਪ੍ਰਚਾਰ ਸੀ। ਨਾਮ ਮੱਖਣ ਸ਼ਾਹ ਲੁਬਾਣਾ ਸਿੱਖ ਸਰਦਾਰ ਸੀ। ਬੇੜਾ ਲੱਦ ਇੱਕ ਵਾਰੀ ਜਾ ਰਿਹਾ ਵਿਦੇਸ਼ ਸੀ, ਆ ਗਿਆ ਤੂਫਾਨ ਕੋਈ ਚਲਦੀ ਨਾ ਪੇਸ਼ ਸੀ। ਫਸ ਗਿਆ ਬੇੜਾ ਉਹਦਾ ਵਿੱਚ ਮੰਝ ਧਾਰ ਦੇ, ਜ਼ੋਰ ਤਰਕੀਬਾਂ ਲਾ ਮਲਾਹ ਸਭ ਹਾਰ ਗਏ। ਡੁੱਬ ਰਿਹਾ ਬੇੜਾ ਕੋਈ ਦਿਸਦੀ ਨਾ ਆਸ ਸੀ, ਸਾਰਿਆਂ ਨੂੰ ਚਿੰਤਾ ਸਾਰੇ ਡਰੇ ਤੇ ਉਦਾਸ ਸੀ। ਸਾਰੇ ਹੀਲੇ ਮੁੱਕੇ, ਬਸ ਇੱਕੋ ਹੀਲਾ ਪਾਸ ਸੀ, ਆਖਰੀ ਉਹ ਹੀਲਾ ਗੁਰ ਅੱਗੇ ਅਰਦਾਸ ਸੀ। ਆਖਰੀ ਉਹ ਹੀਲਾ ਗੁਰ ਅੱਗੇ ਅਰਦਾਸ ਸੀ। ਅਰਦਾਸ ਕੀਤੀ ਸੱਚੇ ਦਿਲੋਂ, ਹੋ ਗਈ ਕਬੂਲ ਸੀ। ਨਜ਼ਰ ਕੀਤੀ ਸੱਚੇ ਗੁਰ, ਸੂਲੀ ਹੋਈ ਸੂਲ ਸੀ। ਫਸਿਆ ਬੇੜਾ ਚੱਲ ਪਿਆ ਮੁੜ ਸਿੱਧੇ ਰਾਹ ਸੀ। ਮਾਲ ਵੇਚ ਘਰ ਆਇਆ ਬਾਬਾ ਮੱਖਣ ਸ਼ਾਹ ਸੀ। ਕਰ ਲਈ ਤਿਆਰੀ ਗੁਰ ਦਰਸ਼ਨਾਂ ਤੇ ਜਾਣ ਦੀ, ਦਸਵੰਧ ਵਾਲੀ ਭੇਟਾ ਗੁਰਦਰ ਤੇ ਪਹੁੰਚਾਉਣ ਦੀ। ਪਹੁੰਚ ਦਿੱਲੀ ਪਤਾ ਲੱਗਾ ਗੁਰ ਅੱਠਵੇਂ ਸਮਾ ਗਏ, ਬਾਬਾ ਹੈ ਬਕਾਲੇ ਦੀ ਬੁਝਾਰਤ ਉਹ ਪਾ ਗਏ। ਮੱਖਣ ਸ਼ਾਹ ਨੇ ਕਾਫਲਾ ਬਕਾਲੇ ਰਾਹ ਪਾ ਲਿਆ, ਲਾਮ ਲਸ਼ਕਰ ਲਿਆ ਕੇ ਬਕਾਲੇ ਡੇਰਾ ਲਾ ਲਿਆ। ਢੋਂਗੀਆਂ ਦੀ ਪਰਖ ਲਈ ਢੰਗ ਅਨੋਖਾ ਅਪਣਾ ਲਿਆ, ਦੋਦਾਂ ਦੋ ਦੋ ਮੋਹਰਾਂ ਅੱਗੇ ਰੱਖ ਹਰ ਢੋਂਗੀ ਅਜਮਾ ਲਿਆ। ਹੋਈ ਨਾ ਤਸੱਲੀ ਪਰ ਸ਼ਾਹ ਹੋਇਆ ਨਾ ਨਿਰਾਸ਼, ਸੱਚੇ ਗੁਰ ਨੂੰ ਮਿਲਣ ਵਾਲੀ ਛੱਡੀ ਉਸ ਆਸ ਨਾ। ਪੁੱਛਦਾ ਪਛਾਂਦਾ ਸ਼ਾਹ ਘਰ ਇੱਕ ਵੜਿਆ, ਗੁਰੂ ਜੀ ਦੇ ਦਰਸ਼ਨ ਕਰ ਚਾਅ ਉਹਨੂੰ ਚੜਿਆ। ਫੇਰਦਾ ਸੀ ਪੱਲੂ ਨਾਲੇ ਕੋਠੇ ਜਾਵੇ ਚੜ੍ਹਦਾ, ਲਬਾਣਕੀ ਬੋਲੀ ਦੇ ਬੋਲ ਉੱਚੀ ਉੱਚੀ ਪੜ੍ਹਦਾ। ਖੁਸ਼ੀ ਵਿੱਚ ਖੀਵਾ ਗੁਰ ਲਾਧੋ ਗੁਰ ਲਾਧੋ ਕਰਦਾ, ਸਾਚਾ ਗੁਰ ਲਾਧੋ ਰੇ ਸਾਚਾ ਗੁਰ ਲਾਧੋ ਰੇ ਪੜ੍ਹਦਾ। ਮਿਲ ਗਿਆ ਸੱਚਾ ਗੁਰੂ ਜਿਹਨੇ ਸੁਣੀ ਅਰਦਾਸ ਸੀ, ਸਿੱਖਾਂ ਲਈ ਹੋ ਗਿਆ ਇਹ ਦਿਨ ਇਤਿਹਾਸ ਸੀ। ਕੱਢ ਦਿੱਤਾ ਮੱਖਣ ਸ਼ਾਹ ਨੇ ਭੁਲੇਖਾ ਉਦੋਂ ਸਭ ਦਾ, ਕਰ ਦਿੱਤਾ ਪ੍ਰਗਟ ਸ਼ਾਹ ਨੇ ਸੱਚਾ ਗੁਰੂ ਜੱਗ ਦਾ, ਕਰ ਦਿੱਤਾ ਸ਼ਾਹ ਨੇ ਪ੍ਰਗਟ ਸੱਚਾ ਗੁਰੂ ਜੱਗ ਦਾ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਨਾਰਾਇਣ ਨਰਪਤ ਨਮਸਕਾਰ, ਨਾਰਾਇਣ ਨਰਪਤ ਨਮਸਕਾਰ, ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਦੇ ਚਰਨਾਂ ਅਰਦਾਸ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਸਾਰਿਆਂ ਨੂੰ ਰਲ ਕੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਸਾਚਾ ਗੁਰੂ ਲਾਧੋ ਦਿਵਸ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਆਈਆਂ ਅਸੀਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਬਾਹਰ ਸਟਾਲ ਲਾਏ ਨੇ, ਜਿਨ੍ਹਾਂ ਮੇਰੇ ਵੀਰਾਂ ਨੇ ਖਾਣ ਪੀਣ ਦੇ ਕੋਈ ਜੋੜਿਆਂ ਘਰ ਦੀ ਸੇਵਾ ਕਰ ਰਿਹਾ ਹੈ। ਅਸੀਂ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਸਾਚਾ ਗੁਰੂ ਲਾਧੋ ਦਿਵਸ ਜੋ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਤੇਗ ਬਹਾਦਰ ਮਾਈ ਦਾ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਉਹਨਾਂ ਪ੍ਰਗਟ ਕੀਤਾ ਸੀ, ਉਸ ਦੇ ਸੰਬੰਧ ਵਿੱਚ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਹਰ ਸਾਲ ਦੀ ਤਰ੍ਹਾਂ ਇਹ ਦਿਹਾੜਾ ਮਨਾਉਂਦੀ ਹੈ, ਜੋ India 'ਚ ਵੀ ਕੱਲ੍ਹ ਜੋ ਬਾਬੇ ਬਗਾਲੇ ਵਿੱਚ ਉੱਥੇ ਵੀ ਬੜੀ ਸ਼ਰਧਾ ਤੇ ਭਾਵਨਾ ਮਨਾਇਆ ਗਿਆ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਜੋ ਆਪਣੇ ਬੱਚੇ ਨੇ ਤੋਂ ਆਪਣੇ ਆਉਣ ਵਾਲੇ ਬੱਚੇ ਨੇ, ਅਸੀਂ ਬੱਚਿਆਂ ਨੂੰ ਗੁਰੂ ਘਰ ਜ਼ਰੂਰ ਲੈ ਕੇ ਆਇਆ ਕਰੀਏ, ਕਿਉਂਕਿ ਬੱਚਿਆਂ ਨੇ ਅੱਗੋਂ ਸਾਰੀ ਹੀ ਕਮਾਂਡ ਚਲਾਉਣੀ ਹੈ, ਕਿਉਂਕਿ ਬੱਚੇ ਦੇਖਣਗੇ, ਬਾਣੀ ਨਾਲ ਜੁੜਨਗੇ। ਜੋ ਹਰ ਸਾਲ ਦੀ ਤਰ੍ਹਾਂ ਅਸੀਂ ਗੁਰਦੁਆਰੇ ਵਿੱਚ ਵੀ ਬੜਾ ਵਧੀਆ ਕੈਂਪ ਲਵਾਉਂਦੇ ਹਾਂ ਬੱਚਿਆਂ ਦੇ, ਇੱਕ ਮਹੀਨਾ ਲਗਾਤਾਰ ਚੱਲਦਾ ਹੈ, ਕਿਉਂਕਿ ਬੱਚੇ ਆਉਂਦੇ ਨੇ, ਸਿੱਖਦੇ ਆ ਕੇ। ਅਸੀਂ ਬੱਚੇ ਇਸ ਵਾਰ ਗਿਆਰਾਂ ਬੱਚਿਆਂ ਨੇ ਆਪਣੇ ਵਾਲ ਰੱਖੇ ਨੇ ਅਤੇ ਉਹਨਾਂ ਨੇ ਪ੍ਰਣ ਕੀਤਾ ਅਸੀਂ ਆਪਣੇ ਕੇਸ ਨਹੀਂ ਕਟਾਵਾਂਗੇ। ਬੱਚਿਆਂ ਦੀ ਏਜ ਕਿੰਨੀ ਸੀ? ਨੌ ਸਾਲ, ਸੱਤ ਸਾਲ, ਗਿਆਰਾਂ ਸਾਲ, ਤੇ ਉਹਨਾਂ ਨੂੰ ਸਪੈਸ਼ਲ ਕਰਕੇ ਗੁਰੂ ਘਰ ਵਿੱਚ ਹੀ ਉਹਨਾਂ ਸਨਮਾਨਿਤ ਕੀਤਾ ਗਿਆ, ਕਿ ਜਦੋਂ ਬੱਚੇ ਦੇਖਦੇ ਨੇ ਇੱਕ ਦੂਜੇ ਬੱਚੇ ਵੱਲ ਦੇਖ ਕੇ ਉਹ ਸਾਰੇ ਸਿੱਖੀ ਨਾਲ ਜੁੜਦੇ। ਸਾਡਾ ਵੀ ਫਰਜ਼ ਬਣਦਾ ਹੈ ਆਪਣੇ ਬੱਚਿਆਂ ਨੂੰ ਜ਼ਰੂਰ Gurbani ਨਾਲ ਜੋੜਿਆ ਕਰੀਏ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਗੁਰੂ ਮਹਾਰਾਜ ਸਮੱਤ ਬਖਸ਼ੇ ਅਤੇ ਰਲ ਕੇ ਚੱਲਣ ਦੀ ਸਮੱਤ ਬਖਸ਼ੇ। ਇੱਦਾਂ ਅਸੀਂ ਵਧੀਆ ਸਾਰੇ ਗੁਰੂ ਘਰ ਦੇ ਸਟੇ ਸਤਾਈਸ ਦੇ ਗੁਰੂ ਘਰ ਅਤੇ ਸਮੂਹ ਵੈਲਫੇਅਰ ਸੁਸਾਇਟੀਆਂ ਇੱਥੇ ਪਹੁੰਚੀਆਂ ਨੇ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅ, ਗੁਰੂ ਲਾਧੋ ਰੇ ਦਿਵਸ ਗੁਰਦੁਆਰਾ ਸਾਹਿਬ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਵਿਖੇ ਮਨਾ ਰਹੇ ਹਾਂ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਾਹਰ ਸੰਗਤਾਂ ਦੇ ਸਟਾਲ ਲੱਗੇ ਹੋਏ ਨੇ, ਸੰਗਤਾਂ ਹੁੰਮ ਹੁਮਾ ਕੇ ਗੁਰੂ ਮਹਾਰਾਜ ਦੇ ਦੀਵਾਨ ਹਾਲ 'ਚ ਵੀ ਪਹੁੰਚ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਗੁਰਦੁਆਰਾ ਸਾਹਿਬ ਵੱਲੋਂ ਗੁਰੂ ਲਾਧੋ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਸਲਾਵਾਂ ਨੂੰ ਪਿੰਡ ਸਲਾਵਾਂ ਨੂੰ ਗੋਲਗੱਪਿਆਂ ਦਾ ਲੰਗਰ ਲਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਬਾਣਾ ਬਰਾਦਰੀ ਬੜੇ ਚਾਅ ਉਤਸ਼ਾਹ ਨਾਲ ਗੁਰੂ ਲਾਧੋ ਦਿਵਸ ਮਨਾ ਰਹੀ ਹੈ। ਇਸ ਮੌਕੇ ਤੇ ਸਾਰਿਆਂ ਨੂੰ ਸਾਡੇ ਪਿੰਡ ਮਿਆਣੀ ਵੱਲੋਂ ਲੱਖ ਲੱਖ ਵਧਾਈਆਂ ਹੋਣ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰਬ ਲਿਖਤ ਨਿਸ਼ਾਨ, ਕਰਮ ਅਕੂਰ ਹੈ। ਗੁਰ ਸੇਵਾ ਪ੍ਰਧਾਨ, ਸੇਵਕ ਸੂਰ ਹੈ। ਪੂਰਨ ਪਰਮ ਨਿਧਾਨ, ਸਦ ਭਰਪੂਰ ਹੈ। ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਸਾਧ ਸੰਗਤ ਅਸਥਾਨ, ਜਗਮਗ ਨੂਰ ਹੈ। ਸਾਧ ਸੰਗਤ ਅਸਥਾਨ, ਜਗਮਗ ਨੂਰ ਹੈ।
ਕੀ ਕਹੋਗੇ?
ਬਸ ਭਾਜੀ, ਮਜ਼ਾ ਆ ਰਿਹਾ ਦੇਖ ਕੇ, ਆਪਣੇ Punjabi ਭਾਈਚਾਰੇ ਨੂੰ ਦੇਖ ਕੇ ਵਧੀਆ ਲੱਗਦਾ।
ਮਾਣ ਮਹਿਸੂਸ ਹੁੰਦਾ?
ਬਹੁਤ ਭਾਜੀ, ਬਹੁਤ ਜ਼ਿਆਦਾ।
ਅੱਜ ਸਜਦਾ ਕਰਨ ਨੂੰ ਦਿਲ ਕਰਦਾ? ਬਾਬੇ ਨਾਨਕ ਨੇ ਜਿਹੜਾ ਸਾਨੂੰ ਇਹ ਪ੍ਰਥਾ ਦਿੱਤੀ ਹੈ ਲੰਗਰਾਂ ਦੀ।
ਬਿਲਕੁਲ ਜੀ, ਬਿਲਕੁਲ ਕਰਦਾ ਜੀ। ਦੇਖ ਕੇ ਭਾਈਚਾਰਾ ਦੇਖ ਕੇ ਖੁਸ਼ ਹੋ ਜਾਂਦੇ ਆ। ਨਹੀਂ ਤਾਂ ਭਾਜੀ ਤੁਹਾਨੂੰ ਪਤਾ ਕੰਮਾਂ ਤੋਂ ਘਰ, ਘਰ ਤੋਂ ਕੰਮ, ਬਸ ਹੋਰ ਤਾਂ ਹੈ ਨਹੀਂ ਕੁਛ ਜੀ।
ਕਹਿੰਦੇ ਨੇ ਕਿ ਇੱਕ ਜਿਹੜਾ ਇਕੱਲਾਪਣ ਹੁੰਦਾ, ਕਿਉਂਕਿ ਹਰ ਕਿਸੇ ਨੇ ਆਪਣਾ ਘਰ ਛੱਡਿਆ ਆਪਣੇ ਆਪ ਨੂੰ ਪਰਿਵਾਰ ਨੂੰ ਸੁੱਖ ਦੇਣ ਵਾਸਤੇ, ਜਿਹੜਾ ਉਹ ਇਕੱਲਾਪਣ ਇੱਥੇ ਆ ਕੇ ਦੂਰ ਹੁੰਦਾ।
ਬਿਲਕੁਲ ਭਾਜੀ, ਇੱਥੇ ਆਣ ਕੇ ਦੂਰ ਹੁੰਦਾ ਜੀ, ਉੱਦਾਂ ਤਾਂ ਬਸ ਉੱਦਾਂ ਹੀ ਇਕੱਲਾਪਨ ਹੀ ਹੈ ਜੀ।
ਇੱਥੇ ਆ ਕੇ ਸਭ ਕੁਝ ਭੁੱਲ ਜਾਂਦਾ ਬੰਦਾ, ਆਪਣੀਆਂ ਟੈਨਸ਼ਨਾਂ ਭੁੱਲ ਜਾਂਦਾ ਸਾਰੀਆਂ। ਬਿਲਕੁਲ ਬੰਦਾ ਰਿਲੈਕਸ ਫੀਲ ਕਰਦਾ ਵੀ ਅਸੀਂ India 'ਚ ਹੀ ਬੈਠੇ ਹਾਂ ਜਿੱਦਾਂ।
ਇਹ ਐਂ ਲੱਗਦਾ ਆਪਣੇ ਆਪ 'ਚ ਥੈਰੇਪੀ ਹੈ।
ਹਾਂਜੀ ਹਾਂਜੀ, ਬਹੁਤ ਵਧੀਆ, ਹਾਂਜੀ, ਥੈਰੇਪੀ ਹੈ ਜੀ ਬਿਲਕੁਲ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਗੁਰਦੁਆਰਾ ਸਾਹਿਬ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਗੁਰੂ ਲਾਧੋ ਰੇ ਦਿਵਸ ਬੜੀ ਸ਼ਰਧਾ ਭਾਵਨਾ ਤੇ ਪਿਆਰ ਨਾਲ ਮਨਾਇਆ ਗਿਆ, ਜਿਹਦੇ ਵਿੱਚ ਸਾਡੀ ਕਮੇਟੀ ਦੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ, ਉਹਨਾਂ ਤੋਂ ਬਾਅਦ ਸਾਡੇ ਵਾਈਸ ਪ੍ਰੈਜ਼ੀਡੈਂਟ ਸਰਦਾਰ ਸੁਰਿੰਦਰ ਸਿੰਘ ਪੰਮਾ, ਕੈਸ਼ੀਅਰ ਸਰਦਾਰ ਗਰੀਬ ਸਿੰਘ ਕਾਲੀ, ਕੈਸ਼ੀਅਰ ਸਰਦਾਰ ਹਰਮਿੰਦਰ ਸਿੰਘ ਤੇ ਦਾਸ, ਜਿਨ੍ਹਾਂ ਦੇ ਨਾਲ ਬਾਕੀ ਸਾਡੇ ਕੈ ਸੈਕਟਰੀ ਸਾਹਿਬ, ਬਾਕੀ ਸਾਰੀ ਕਮੇਟੀ, ਸਾਰਿਆਂ ਦਾ ਅਸੀਂ ਨਾਂ ਨਹੀਂ ਲੈ ਸਕਦੇ, ਪਰ ਉਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਅਤੇ ਸਾਰੀਆਂ ਆਈਆਂ ਕਮੇਟੀਆਂ ਦਾ ਧੰਨਵਾਦ ਵੀ ਕੀਤਾ ਅਤੇ ਜੀ ਆਇਆਂ ਨੂੰ ਕਿਹਾ। ਸਾਰੇ ਸਾਡੀ ਕਮੇਟੀ ਨੇ ਸਾਰਿਆਂ ਦਾ ਧੰਨਵਾਦ ਕੀਤਾ। ਹੁਣ ਬਹੁਤ ਵਧੀਆ ਪ੍ਰੋਗਰਾਮ ਨੇਪਰੇ ਚੜ੍ਹਿਆ। ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਅਗਲੇ ਆਉਣ ਆਉਣ ਵਾਲੇ ਪ੍ਰਧਾਨ ਸਾਹਿਬ ਸਾਡੇ ਮਹਿੰਦਰ ਸਿੰਘ, ਉਹਨਾਂ ਨੇ ਸਰਦਾਰ ਹਿੰਮਤ ਸਿੰਘ ਸਰਪੰਚ, ਬਾਕੀ ਵੀ ਕਾਫੀ ਸੰਗਤਾਂ ਆਈਆਂ ਸੀ, ਸਾਰਿਆਂ ਨੇ ਸਾਡਾ ਸਹਿਯੋਗ ਦਿੱਤਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਨਿਊਯਾਰਕ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾਚਾ ਗੁਰੂ ਲਾਧੋ ਰੇ ਬਹੁਤ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ। ਦੇਸ਼ਾਂ ਵਿਦੇਸ਼ਾਂ ਵਿੱਚ ਇਹ ਦਿਨ ਜੋ ਹੈ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ, ਖਾਸ ਕਰਕੇ ਬਾਬੇ ਬਕਾਲੇ ਦੀ ਧਰਤੀ ਤੇ ਸਾਚਾ ਗੁਰੂ ਲਾਧੋ ਰੇ, ਜਿਸ ਤੇ ਜਿਸ ਦਿਨ ਨੌਵੀਂ ਪਾਤਸ਼ਾਹ ਤੇ ਬਖਸ਼ਿਸ਼ ਕੀਤੀ ਉਹਨਾਂ ਨੇ ਬਾਬਾ ਮੱਖਣ ਸ਼ਾਹ ਲੁਬਾਣਾ ਤੇ, ਤਾਂ ਪ੍ਰਗਟ ਹੋਏ। ਇਹ ਮਾਣ ਜੋ ਹੈ ਬਾਬਾ ਮੱਖਣ ਸ਼ਾਹ ਲੁਬਾਣਾ ਨੂੰ ਮਿਲਿਆ। ਉਸ ਮਹਾਨ ਸਿੱਖ ਦੇ ਨਾਂ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਕਾਫੀ ਗੁਰਦੁਆਰਾ ਸਾਹਿਬ ਬਣੇ ਹੋਏ ਹਨ, ਜਿੱਥੇ Sikhi ਦਾ ਪ੍ਰਚਾਰ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਹੈ। ਅੱਜ ਦਿਨ ਦੀ ਜੋ ਮਹੱਤਤਾ ਹੈ, ਉਸ ਵੇਲੇ ਜਦੋਂ ਤੁਸੀਂ ਦੇਖੋ ਕਿ ਲੋਕਾਂ ਨੂੰ, ਸੰਗਤ ਨੂੰ ਗੁੰਮਰਾਹ ਕਰਨ ਵਾਸਤੇ ਬਾਈ ਝੂਠੇ ਸਾਧ ਗੁਰੂ ਬਣ ਬੈਠੇ ਸਨ ਬਾਬੇ ਬਕਾਲੇ ਦੀ ਧਰਤੀ ਤੇ। ਤਾਂ ਅੱਜ ਸਾਡੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਹਨ। ਸਭ ਨੂੰ ਪਤਾ ਹੈ ਕਿ ਇਹ ਜੋ ਗੁਰੂ ਹੈ, ਗੁਰੂ ਗੋਬਿੰਦ ਸਿੰਘ ਵੱਲੋਂ ਹੁਕਮ ਹੈ, ਸਭ ਸਿੱਖਾਂ ਨੂੰ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਸਾਡੇ ਹਾਜ਼ਰ ਨਾਜ਼ਰ ਗੁਰੂ ਹਨ। ਅੱਜ ਇਸ ਗੁਰੂ ਗ੍ਰੰਥ ਸਾਹਿਬ ਦੀ ਵਰਤੋਂ ਕਰਕੇ, ਸ਼ਬਦ ਦੀ ਵਰਤੋਂ ਕਰਕੇ ਕਿੰਨੇ ਡੇਰੇ ਚੱਲ ਰਹੇ ਹਨ, ਉਹ ਸਭ ਪਖੰਡੀ ਹਨ। ਉਹਨਾਂ ਨੂੰ ਛੱਡ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜਨ ਦੀ ਜ਼ਰੂਰਤ ਹੈ। ਗੁਰੂ ਘਰਾਂ ਦੇ ਵਿੱਚ ਆਉਣ ਦੀ ਜ਼ਰੂਰਤ ਹੈ। ਆਪਣੇ ਬੱਚਿਆਂ ਨੂੰ ਆਪ ਜਿੰਨੇ ਵੀ ਲੋਕ ਭੁੱਲੇ ਹੋਏ ਹਨ, ਡੇਰੇ ਛੱਡ ਕੇ ਇਸ ਪਾਸੇ ਆਓ, ਤਾਂ ਹੀ ਫਾਇਦਾ ਹੈ ਸਾਚਾ ਗੁਰੂ ਲਾਧੋ ਰੇ ਮਨਾਉਣ ਦਾ ਕਿ ਅਸੀਂ ਸੱਚੇ ਗੁਰੂ ਦੇ ਦਰ ਤੇ ਚੱਲੀਏ। ਜੋ ਗੁਰੂ ਗ੍ਰੰਥ ਸਾਹਿਬ ਜੀ ਹਨ, ਆਪ ਨੂੰ ਪਤਾ ਹੈ ਕਿ ਸਮੁੱਚੇ ਕਾਇਨਾਤ ਨੂੰ ਦੀ ਅਗਵਾਈ ਕਰਦੇ ਹਨ, ਅਗਵਾਈ ਕਰਨ ਦੇ ਯੋਗ ਹਨ। ਇਹਨਾਂ ਵਿੱਚ ਲਿਖਿਆ ਸੰਦੇਸ਼ ਸਭੇ ਸਾਂਝੀ ਵਾਇਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ। ਇਹ ਕੋਈ ਵੀ ਇਹਨਾਂ ਦੇ ਕਲਾਵੇ ਤੋਂ ਬਾਹਰ ਨਹੀਂ, ਸਭਨਾ ਧਰਮਾਂ ਦਾ ਸਤਿਕਾਰ ਕਰਦਾ ਹੈ। ਸਾਰੇ ਧਰਮਾਂ ਦੇ ਬਾਰੇ ਇਸ ਵਿੱਚ ਗੱਲ ਕੀਤੀ ਗਈ ਹੈ। ਮੋਸਟਲੀ ਧਰਮਾਂ ਦੇ ਲੋਕ ਉਹਨਾਂ ਦਾ ਜੋ ਸ਼ੁਭ ਬਚਨ ਹਨ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੇ ਗਏ ਹਨ ਗੁਰੂਆਂ ਵੱਲੋਂ। ਸੋ ਇਹ ਮੈਸੇਜ ਬਹੁਤ ਸਾਂਝਾ ਕਰਨ ਦੀ ਜ਼ਰੂਰਤ ਹੈ, ਸਾਨੂੰ ਇਸ ਤੇ ਚੱਲਣ ਦੀ ਜ਼ਰੂਰਤ ਹੈ। ਦੁਬਾਰਾ ਫਿਰ ਮੈਂ ਤੁਹਾਡੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਖਾਸ ਕਰਕੇ Punjab ਜੋ ਚੈਨਲ ਹੈ, ਇਹ ਬਹੁਤ ਵੱਡੇ ਪੱਧਰ ਤੇ Punjabi ਦੀ ਸੇਵਾ ਕਰ ਰਿਹਾ ਹੈ। ਇਹਨਾਂ ਨੂੰ ਮੈਂ ਵਧਾਈ ਦਿੰਦਾ ਹਾਂ, ਜੀ ਆਖਦਾ, ਅਰਦਾਸ ਕਰਦਾ ਹਾਂ ਇਹ ਚੈਨਲ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ। ਇਸ ਚੈਨਲ ਦੀ ਜਿੰਨੀ ਵੀ ਸਪੋਰਟ ਹੋ ਸਕੇ ਸਭ ਨੇ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।